ਉਪਜਾਊ ਜ਼ਮੀਨ ਸੀ, ਇੱਥੇ ਘਰ ਸੀਗਾ, ਪਰਿਵਾਰ ਰਹਿੰਦਾ ਸੀ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿੰਨੇ ਕਿੰਨੇ ਫੁੱਟ ਜਿਹੜੀ ਰੇਤ ਆ ਗਈ ਹੈ।
ਇੱਥੇ ਤਕਰੀਬਨ ਦਸ ਘਰ ਸੀ, ਇਹ ਘਰ ਤੇ ਤੱਕ ਸਾਰੇ ਰੁੜ ਚੁੱਕਿਆ। ਬਾਕੀ ਤੇ ਸਾਡਾ ਤਾਂ ਜਿੰਨਾ ਸਾਰੇ ਡੇਰਿਆਂ ਦਾ ਸਮਾਨ ਸੀ, ਦਸ ਦਸ ਫੁੱਟ ਪਾਣੀ ਚੱਲਦਾ ਸੀ, ਸਮਾਨ ਵਿੱਚ ਹੀ ਡੁੱਬ ਗਿਆ ਜੀ ਤੇ ਸਾਰਾ ਗਲ ਗੁਲ ਗਿਆ ਜੀ। ਕੁਝ ਨਹੀਂ ਨਿਕਲਿਆ। ਫਰਨੀਚਰ ਦਾ ਸਮਾਨ ਹੋਇਆ, ਇਨਵੇਟਰ ਹੋਏ, ਜਿੰਨਾ ਵੀ ਇਹ ਤੋਂ ਲੈ ਕੇ ਜੜ ਤੱਕ ਇੱਕ ਚਮਚਾ ਤੱਕ ਨਹੀਂ ਨਿਕਲਿਆ ਜੀ ਸਾਡੇ ਕੋਲ। ਹੁਣ ਤੁਸੀਂ ਤੇ ਰਹਿ ਰਹੇ ਆ, ਤੁਸੀਂ ਦੇ ਉੱਪਰ ਬਸ ਰਾਸ਼ਨ ਆਉਂਦਾ, ਬਾਕੀ ਇਹ ਸਰਕਾਰ ਵੱਲੋਂ ਕੋਈ ਪ੍ਰਸ਼ਾਸਨ ਵਾਲਾ ਨਹੀਂ ਪਹੁੰਚਿਆ ਜੀ ਸਾਡੇ ਕੋਲ। ਇੱਥੇ ਸਰ ਉਹ ਪਿੱਛੇ ਪਿੱਛੇ ਆਉਂਦੇ ਸੀ। ਤਾਸ਼ ਪਿੰਡ 'ਚ ਐਮਐਲਏ ਆਇਆ ਸੀ, ਪਰ ਸ- ਉੱਥੇ ਸਾਨੂੰ ਗਾੜੀ ਨਹੀਂ ਹੋਣ ਦਿੱਤਾ ਜੀ। ਤੁਸੀਂ ਦੇ ਉੱਪਰ ਬੈਠਿਆ ਨਹੀਂ ਸਾਨੂੰ ਪੁੱਛਿਆ ਉਹਨੇ। ਅਸੀਂ ਮਗਰ ਮਗਰ ਫਿਰੇ ਆ ਵੀ ਮਿਲ ਕੇ ਜਾਣਗੇ, ਮਿਲ ਕੇ ਜਾਣਗੇ। ਸਿਰਫ ਦਸ ਮਿੰਟ ਉੱਥੇ ਖਲੋਤੇ, ਉਹਨਾਂ ਦੇ ਡੇਰੇ ਹੀ ਗਏ, ਜਿੰਨਾ ਜਿੰਨਾ ਦਾ ਵੀਹ ਵੀਹ ਕਿੱਲੇ ਪੈਲੀ ਸੀ। ਅਸੀਂ ਤੇ ਆਥੜੀ ਕਰਦੇ ਹਾਂ ਇੱਥੇ।
ਅੱਛਾ।
ਦਸ ਘਰ।
ਹੂੰ।
ਹਾਂਜੀ, ਮਿਹਨਤ ਕਰਕੇ ਖਾਂਦੇ ਸੀ ਤੇ ਦਸ ਸਾਲਾਂ ਦੀ ਕਮਾਈ ਜਿਹੜੀ ਇੱਥੇ ਸਾਰੀ ਤਬਾਹ ਹੋ ਗਈ ਸਾਰੀ।
ਭਲੀ ਕਰੇ ਕਰਤਾਰ ਸਭ ਦੀ ਖੈਰ ਹੋਵੇ, ਭਲੀ ਕਰੇ ਕਰਤਾਰ ਸਭ।